ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਬਾਈ ਜੀ, ਆਪਾਂ ਇੱਕ ਪਹਿਲਾਂ ਸ਼ਾਰਟ ਵੀਡੀਓ ਪਾਈ ਸੀ ਤੇ ਆਪਾਂ ਆਪਣੇ ਸਵਰਾਜ 1992 ਮਾਡਲ ਦੇ ਲਿਆ ਕੇ ਐਤਕੀ 2017 ਮਾਡਲ ਦਾ ਇੰਜਣ ਲਾਇਆ ਸੀ। ਬਹੁਤ ਸਾਰੇ ਭਰਾਵਾਂ ਦੇ ਮੈਨੂੰ ਕਮੈਂਟ, ਫੋਨ ਮੈਸੇਜ ਵੀ ਆਏ ਵੀ ਉਹ ਕਹਿੰਦੇ ਬਾਈ ਕਿੰਨੇ ਦਾ ਆਇਆ ਤੇ ਵੀ ਕਿੰਨੇ ਦਾ ਇੰਜਣ ਆਇਆ, ਸਾਰਾ ਕੁਛ ਇਹਦੇ ਬਾਰੇ ਜਾਣਕਾਰੀ ਦਿਓ ਵੀ ਕਿਵੇਂ ਇਹ ਚੱਲਣ ਚ ਹੈਗਾ, ਕਿਹੋ ਜਿਹੀ ਇਹਦੀ ਆਵਾਜ਼ ਆ, ਸਾਰਾ ਕੁਛ ਜਾਣਕਾਰੀ ਦਿਓ। ਤੇ ਬਾਈ ਇਹ ਆਪਾਂ 1992 ਮਾਡਲ ਆ ਤੇ ਇਹਦਾ ਇੰਜਣ ਵਿੱਚ ਪਾਣੀ ਰਲਾ ਗਿਆ ਸੀ। ਤੇ ਜਿੰਨਾ ਭਰਾਵਾਂ ਕੋਲ 2000 ਤੱਕ, 1992 ਮਾਡਲ ਤੋਂ ਲੈ ਕੇ 2000 ਤੱਕ ਇੰਜਣ ਆ ਗਏ ਹਨਾ ਟਰੈਕਟਰ ਇਹ, ਉਹਨਾਂ ਨੂੰ ਪਤਾ ਹੀ ਹੋਊ ਵੀ ਇਹਨਾਂ ਨੂੰ ਪਾਣੀ ਰਲਾਉਣ ਦੀ ਦਿੱਕਤ ਹੈਗੀ ਆ। ਸਾਡੇ ਕੋਲੇ ਦੂਜੀ ਵਾਰ ਲਾ ਗਿਆ ਸੀ ਤੇ ਜਾਣ ਜੂਣ ਉਹ ਬਹੁਤ ਲਾਉਂਦਾ ਸੀ ਇੰਜਣ ਤੇ ਵਧੀਆ ਇੰਜਣ ਸੀ, ਖੈਰ ਮੋਟੀਆਂ ਨੋਜ਼ਲਾਂ 'ਚ ਇੰਜਣ ਸੀਗੇ। ਤੇ ਉਹ ਸਾਡਾ ਇਰਾਦਾ ਸੀ ਟਰਮ 3 ਕਰਨ ਦਾ, ਤੇ ਟਰਮ 3 ਕਰਨ ਤੇ ਖਰਚਾ ਆਉਂਦਾ ਸੀ 60 ਤੋਂ 70 ਹਜ਼ਾਰ ਰੁਪਈਆ, ਕਿਉਂ ਸਾਰਾ ਪਾਣੀ ਰਲਣੇ ਕਰਕੇ ਸਾਰੇ ਰਿੰਗ ਪਿਸਟਨ ਸਾਰਾ ਕੁਝ ਵੱਢਿਆ ਗਿਆ ਸੀ ਵਿੱਚੋਂ। ਤੇ ਫਿਰ ਅਸੀਂ ਲਾ ਕੇ ਸਾਹਿਬ ਬਾਈ ਇਹ ਆਪਾਂ ਮਲੋਟੋ ਲਿਆਂਦਾ ਗਾ ਜਾ ਕੇ, ਤੇ ਮਲੋਟੋ ਲਿਆ ਕੇ ਤੇ ਇਹਦਾ ਆਪਾਂ ਕੁਛ ਨਹੀਂ ਬਦਲਣਾ ਪਿਆ, ਉਹੀ ਨਟਾਂ 'ਚ ਆਹ ਦੇਖ ਲਓ, ਮਗਰਲੇ ਨਟਾਂ 'ਚ ਨਟ ਪੈ ਗਿਆ ਕੇ ਕਲੱਚ ਪਲੇਟ ਵਾਲੇ 'ਚ, ਤੇ ਉਵੇਂ ਮੂਹਰਲੇ ਹਿੱਸੇ ਵਾਲੇ 'ਚ ਨਟ ਪੈ ਗਏ। ਤੇ ਬਿਨਾਂ ਪ੍ਰੈਸ ਸਟੀਅਰਿੰਗ ਵਾਲਾ ਸੀ ਇਹ, ਕੋਈ ਉਧਰ ਆਂਧਰਾ ਸਾਈਡ ਦਾ ਇੰਜਣ ਹੋਣਾ ਇਹ, ਤੇ ਸਿੰਗਲ ਕਲੱਚ ਸੀ। ਤੇ ਆਈਂ ਆਪਾਂ ਲਿਫਟ ਪੰਪ ਲੱਗਿਆ ਲਗਾਇਆ, ਉਹਦਾ ਵੀ ਆਪਾਂ ਬਾਹਰ ਕਢਾਤਾ ਸੀ ਆਪ। ਤੇ ਪਹਿਲਾਂ ਇਹਦੇ ਵਿੱਚ ਆਉਂਦੇ ਸੀ ਨਾ 92 ਮਾਡਲ, 98 ਮਾਡਲ ਤੱਕ ਵਿੱਚ ਆਏ ਸੀ ਲਿਫਟ ਪੰਪ, ਆਪਾਂ ਉਹਦਾ ਆਪ ਬਾਹਰ ਕਢਾਤਾ ਸੀ। ਇਹਦਾ ਵੀ ਉਵੇਂ ਜੁੱਕਰੀ ਬਾਹਰ ਨਿਕਲਿਆ ਨਿਕਲਾਇਆ, ਉਵੇਂ ਜੁੱਕਰੀ ਸਾਰਾ ਸਿਸਟਮ ਲੱਗਿਆ ਲਗਾਇਆ ਲੈ ਲਿਆ, ਵਿੱਚ ਹੀ ਅਲਟਰਨੇਟਰ ਤੇ ਵਿੱਚ ਆ ਭੱਠੀ ਤੱਕ ਸਲੈਂਸਰ ਆਪਣਾ ਆਪਦਾ ਗਾ, ਤੇ ਵਿੱਚ ਹੀ ਸਾਹ ਵਾਲਾ ਤੇ ਰੇਡੀਏਟਰ ਆਪਣਾ ਆਪਦਾ ਗਾ, ਤੇ ਸਾਰਾ ਸੀਲਡ ਇੰਜਨ ਆ ਬਈ। ਆਹ ਦੇਖ ਲਓ, ਰੇਸ ਵਾਲਾ ਵੀ ਉੱਥੋਂ ਬੰਨਿਆ ਹੋਇਆ ਹੈਗਾ। ਤੇ ਜਿਹੜਾ ਤੇਲ ਵਧਾਉਣ ਵਾਲੀਆਂ ਸੀਲਾਂ ਹੁੰਦੀਆਂ 2017 ਚ ਵੀ ਇਹ ਆਈਆਂ ਸੀ ਆਈਂ, ਤੇ ਉਹ ਜੁੱਕਰੀ ਪਈਆਂ ਇਹ। 2017 ਮਾਡਲ ਆ, ਪੂਰਾ ਵਧੀਆ ਚੱਲਣ ਚ ਹੈਗਾ, ਕੋਈ ਦਿੱਕਤ ਨਹੀਂ ਗੀ, ਤੇ ਕਿਤੋਂ ਖੁੱਲਿਆ ਨਹੀਂ ਸੀਗਾ। ਤੇ ਤਾਂ ਦੀ ਵੀ ਤੁਹਾਨੂੰ ਦਿਖਾਉਣੇ ਆਗੇ, ਟਰਮ 3 ਇੰਜਨ ਆ ਇਹ। ਚੱਲਦੇ ਤਾਂ ਉਹਦੇ ਨਾਲ ਥੋੜ੍ਹੇ ਜਿਹੇ ਗੂੰਗੇ ਆ, ਪਤਲੀਆਂ ਨੋਜ਼ਲਾਂ ਚ ਇਹ, ਤੇ ਵੀ ਊਂ ਜ਼ੋਰ ਉਹਦੇ ਜਿੰਨਾ ਹੀ ਮਾਰਦੇ ਆ, ਉਦੋਂ ਪੂਰਾ ਵੱਧ ਹੀ ਮਾਰ ਜਾਂਦੇ ਹੈਗੇ। ਉਹ ਥੋੜ੍ਹਾ ਜਿਹਾ ਪਿੱਟਦਾ ਵੱਧ ਸੀ, ਵੀ ਰੌਲਾ ਜਿਹਾ ਵੱਧ ਪਾਉਂਦਾ ਸੀਗਾ, ਤੇ ਕਿਤੋਂ ਲੀਕ ਨਹੀਂ ਪੂਰਾ। ਵੀ ਸਾਨੂੰ ਮਹੀਨਾ ਡੇਢ ਮਹੀਨਾ ਹੋ ਗਿਆ ਚਲਾਈ ਜਾਂਦੇ ਨੂੰ। ਮੈਂ ਪਹਿਲਾਂ ਵੀਡੀਓ ਜਾਣ ਕੇ ਨਹੀਂ ਪਾਈ ਵੀ ਆਪਾਂ ਕੇਰਾਂ ਚਲਾ ਕੇ ਦੇਖ ਲਈਏ, ਪੂਰਾ ਬਲੋ ਨਹੀਂ ਮਾਰਦਾ। ਆਹ ਟੈਂਕੀ ਟੂੰਕੀ ਸਾਰਾ ਸਪੱਤ ਆਪਾਂ ਲਿਆਏ ਸੀ ਵਿੱਚ ਹੀ ਸਾਹ ਵਾਲਾ, ਤੇ ਵੀ ਕੋਈ ਇਹੋ ਜਿਹੀ ਆਈਟਮ ਨਹੀਂ ਯਾਰ, ਵਿੱਚ ਹੀ ਅਲਟਰਨੇਟਰ ਉਹ ਆਪਣੇ ਵਾਲਾ ਉਹਨੂੰ ਚੁਕਾ ਤਾ, ਤੇ ਸਾਰਾ ਕੁਛ ਉਹ ਬਲੋ ਵਾਲੀ ਪਾਈਪ ਆ ਗਈ। ਜਮੀ ਕੋਈ ਇੱਕ ਐਸੇ ਦੀ ਦਿੱਕਤ ਵੀ ਨਹੀਂ ਦਿੱਤੀ ਯਾਰ ਕਿਤੋਂ, ਪੂਰਾ ਲੀਕ ਨਹੀਂ, ਤੁਸੀਂ ਦੇਖ ਲਓ ਆਪ। ਤੇ ਬਾਹਲੀ ਗੱਲ ਕੀ ਆ, ਟੈਪਟਾਂ ਵਾਲੇ ਕਵਰ ਵੀ ਨਹੀਂ ਖੁੱਲੇ ਸੀਗੇ, ਤੇ ਇਹ ਵੀ ਆਪਾਂ ਆਪ ਖੁਲਾਏ ਮਿਸਤਰੀ ਤੋਂ, ਟੈਪਟਾਂ ਟੂਪਟਾਂ ਚੈੱਕ ਕਰਾਤੀਆਂ ਤੇ ਆਹ ਨਵੇਂ ਪਵਾਤੇ ਸੀਗੇ, ਟੈਪਟਾਂ ਛੇੜਨ ਦੀ ਲੋੜ ਨਹੀਂ ਪਈ। ਤੇ ਉਵੇਂ ਜੁੱਕਰੀ ਜਿੱਥੇ ਸਾਹ ਵਾਲਾ ਉਹਦੇ ਸੀ ਉੱਥੇ ਹੀ ਇਹਦਾ ਆ ਗਿਆ, ਤੇ ਜਿੱਥੇ ਧੂਏ ਵਾਲਾ ਉਹਦੇ ਸੀ ਉੱਥੇ ਸਾਰਾ ਕੁਛ A to Z ਉਵੇਂ ਸੋਹ ਕਸੀ ਗਈ, ਉਵੇਂ ਮੂਹਰਲਾ ਹਿੱਸਾ ਕਸਿਆ ਗਿਆ ਯਾਰ, ਇੱਕ ਪੈਸੇ ਦਾ ਫਰਕ ਨਹੀਂ ਪਿਆ ਕੋਈ। ਯਾਰ ਰਾਡ ਵਧਾਉਣਾ ਘਟਾਉਣਾ ਨਹੀਂ ਪਿਆ, ਰੇਸ ਵਾਲਾ ਰਾਡ ਵੀ ਨਹੀਂ ਵਧਾਉਣਾ ਘਟਾਉਣਾ ਪਿਆ, ਜਿਵੇਂ ਬੰਦ ਕਰਨ ਵਾਲਾ ਸਾਰਾ ਸਿਸਟਮ ਉਵੇਂ ਹੀ ਲੱਗ ਗਿਆ, ਉਵੇਂ ਟੈਂਕੀ ਟੇਕ ਗਈ ਉੱਤੇ, ਤੇ ਪੂਰਾ ਵਧੀਆ ਸਿਸਟਮ ਆ ਗਿਆ ਬਈ। ਇਹ ਆਪਾਂ ਨੂੰ ਪਿਆ 50,000 ਦਾ ਵਿੱਚ ਉਹ ਕਟਾ ਕੇ, ਵੀ ਉਹ ਕਟਾਇਆ ਸੀ ਆਪਾਂ 20,000 ਦਾ ਤੇ 50 ਦਾ ਨਾਲ ਦਿੱਤਾ ਸੀਗਾ, 70,000 ਦਾ ਇੰਜਣ ਦਿੱਤਾ ਉਹਨਾਂ ਨੇ ਤੇ ਚੈੱਕ ਕਰਕੇ ਦਿੱਤਾ ਸੀ, ਪੂਰਾ ਵਧੀਆ ਚੱਲਦਾ ਹੈਗਾ। ਤੇ ਜੇ ਤੁਸੀਂ ਲਿਆਉਣਾ ਬਾਈ ਮਲੋਟੋ ਲਿਆ ਸਕਦੇ ਹੋ, ਪਟਿਆਲੇ ਵੀ ਲਿਆ ਸਕਦੇ ਹੋ ਹਨਾ। ਤੇ ਜੇ ਇੰਜਣ ਕਰਾਉਣ ਤੇ ਆਪਣਾ 60,000 ਲੱਗਦਾ ਸੀ, 10,000 ਦਾ ਆਪਣਾ ਫਾਇਦਾ ਹੋ ਗਿਆ ਹਨਾ। ਤੇ ਇਹ ਇੰਨਾ ਕੁ ਬਈ ਆਪਾਂ ਇਹਦੇ ਬਾਰੇ ਤੁਹਾਨੂੰ ਤੁਸੀਂ ਦੱਸਦੇ ਸੀ ਵੀ ਕਿੰਨੇ ਦਾ ਆਇਆ, ਕਿੱਥੋਂ ਲਿਆਂਦਾ ਗਾ, ਤੇ ਇਹ ਇਹਦੇ ਬਾਰੇ ਇੰਨੀ ਕੁ ਜਾਣਕਾਰੀ ਸੀ। ਤੇ ਆਹ ਦੇਖ ਲਓ ਤੁਸੀਂ, ਤੁਹਾਡੇ ਸਾਹਮਣੇ ਆ, ਕਿਤੋਂ ਪੂਰਾ ਗਿੱਲਾ ਨੀ ਗਾ। ਤੇ ਆਹ ਪੁਰਾਣੇ ਪੁਰਾਣੇ ਦੀ ਉਹ ਪੱਤੀ, ਜੇ ਤੁਸੀਂ ਕਹੋ ਰੰਗ ਲਿਖਿਆ ਪਿਆ, ਆਹ ਸਾਰਾ ਸਿਸਟਮ ਨਵੇਂ ਦਾ ਗਾ। ਆਹ ਦੇਖ ਲਓ ਵਿੱਚੋਂ ਕਿਤੋਂ ਪੂਰਾ ਕੁਛ ਨਹੀਂ ਯਾਰ। ਵੀ ਆਹ ਜਿਹੜੀ ਤੁਸੀਂ ਤੁਹਾਨੂੰ ਐਂ ਲੱਗਦਾ ਵੀ ਆਹ ਸਲਾਬ ਜਿਹੀ ਲੱਗਦੀ ਹੈਗੀ, ਇਹ ਤਾਂ ਸਾਂ ਪੈਂਦੀ ਇੱਥੇ। ਤੇ ਕਿਤੋਂ ਕੋਈ ਪੰਪ ਨਹੀਂ ਲੀਕ, ਸਾਰਾ ਸੀਲਡ ਪੰਪ ਆ। ਨਿਊਜ਼ਲਾਂ ਨਹੀਂ ਖੁੱਲ੍ਹੀਆਂ, ਇੱਥੋਂ ਵੀ ਨਹੀਂ ਖੁੱਲ੍ਹਿਆ ਤੇ ਆਹ ਵੀ ਨਹੀਂ ਛੇੜਿਆ ਹਜੇ ਤੱਕ ਕੁਛ ਨਹੀਂ ਯਾਰ। ਨਾ ਤੇਲ ਵਧਾਇਆ ਨਾ ਘਟਾਇਆ, ਨਾ ਭੋਰਾ ਧੂੰਆਂ ਦਿਖਾਉਂਦਾ, ਨਾ ਬਲੋ ਦਿਖਾਉਂਦਾ, ਪੂਰੀ ਫੁੱਲ ਜਾਨ ਲਾਉਂਦਾ ਗਾ। ਵੀ ਉਹਦੇ ਜਿੰਨੀ ਜਾਨ ਲਾ ਦਿੰਦਾ ਲਗਭਗ। ਵੀ ਵਿੱਚ ਕਹਿੰਦੇ ਵੀ ਉਹ ਵੱਧ ਜ਼ੋਰ ਲਾਉਂਦਾ ਜਾਂ ਇਹ ਘੱਟ ਜ਼ੋਰ ਲਾਉਂਦੇ ਆ, ਕੋਈ ਫਰਕ ਨਹੀਂ ਲੱਗਿਆ ਬਈ ਸਾਨੂੰ। ਤੇ ਸਮਾਂ ਦੀ ਸਾਨੂੰ ਐਂ ਲੱਗਿਆ ਥੋੜ੍ਹਾ ਜਿਹਾ ਸੜਕ 'ਤੇ। ਇਹ ਸਿੰਗਲ ਕਲੱਚ ਸੀ, ਆਪਾਂ ਉਹਨਾਂ ਦਾ ਕਲੱਚ ਕੱਢ ਕੇ ਦਿਆ ਆਪਣੇ ਵਾਲਾ ਉਹ ਡਬਲ ਕਲੱਚ ਸੀ 1992 ਮਾਡਲ, ਉਹੀ ਕਲੱਚ ਪਲੇਟ ਉਹੀ ਨਾਟਾ 'ਚ ਪੈ ਗਈ। ਤੇ ਹੋਰ ਜਾਣਕਾਰੀਆਂ ਵੀਡੀਓ ਦੇਖਣ ਲਈ ਚੈਨਲ ਫੋਲੋ ਕਰ ਲਓ ਬਾਈ। ਧੰਨਵਾਦ ਜੀ।